ਚੱਲ ਚੱਕ ਕੇ ਜਾਓ ਜੀ, ਬਾਲਾ ਨਾ ਭਰਿਓ, ਚੱਕ ਲਿਓ।
ਸੈਣੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਕਿ ਅਸੀਂ ਵਣ ਉਤਸਵ ਨੂੰ ਮਨਾ ਰਹੇ ਹਾਂ, ਜਿਹਦੇ ਨਾਲ ਸਾਡਾ ਵਾਤਾਵਰਨ ਵੀ ਸਾਫ਼ ਹੋਵੇ। ਇਸ ਕਰਕੇ ਅਸੀਂ ਕਿਸਾਨਾਂ ਵਾਸਤੇ ਫਲਦਾਰ ਬੂਟੇ ਤਾਂ ਉਹਦੇ ਤੋਂ ਇਲਾਵਾ ਛਾਂਦਾਰ ਬੂਟੇ ਜਿਵੇਂ ਟਾਹਲੀ ਹੋ ਗਈ ਆ ਜਾਂ ਬਕੈਨਾ ਹੋ ਗਈਆਂ ਵਾ, ਇਸ ਤੋਂ ਅਮਰੂਦ ਦਾ ਬੂਟਾ ਵਾ, ਆਂਵਲਿਆਂ ਦਾ ਬੂਟਾ ਹੈਗਾ ਵਾ, ਜਾਮਨਾਂ ਦਾ ਬੂਟਾ ਹੈਗਾ, ਜੋ ਕਿ ਕਿਸਾਨਾਂ ਦੇ ਟਿਊਬਵੈੱਲਾਂ ਦੇ ਜਦੋਂ ਬੂਟੇ ਲੱਗਣਗੇ, ਜਿੱਥੇ ਉਹਨਾਂ ਕੋਲ ਜਗ੍ਹਾ ਹੈਗੀ ਆ, ਜਿੱਥੇ ਸਾਡਾ ਵਾਤਾਵਰਨ ਵੀ ਸਾਫ਼ ਹੋਊਗਾ, ਉੱਥੇ ਸਾਡੇ ਜਿਹੜੇ ਹੈਗੇ ਆ ਫਲਦਾਰ ਬੂਟੇ ਵੀ ਸਾਨੂੰ ਆਪਣੇ ਫਲ ਵੀ ਸਾਨੂੰ ਪ੍ਰਾਪਤ ਹੋਣਗੇ। ਸੋ ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਪ੍ਰਕਾਸ਼ ਸਿੰਘ ਜੀ, ਉਹਨਾਂ ਨੇ ਅੱਜ ਆਉਣਾ ਸੀਗਾ ਇਸ ਕੈਂਪ ਦੇ ਵਿੱਚ ਤੇ ਉਹਨਾਂ ਨੂੰ ਹੋਰ ਰੁਝੇਵੇਂ ਪੈ ਗਏ ਆ, ਉਹਨਾਂ ਨੂੰ ਜਾਣਾ ਪੈ ਗਿਆ, ਇਸ ਕਰਕੇ ਉਹ ਇੱਥੇ ਪਹੁੰਚ ਨਹੀਂ ਸਕੇ ਹੈਗੇ। ਜੋ ਅੱਜ ਦਾ ਜਿਹੜਾ ਸਮਾਂ ਅਸੀਂ ਲਿਖਿਆ ਸੀਗਾ, ਇਹ ਸਾਡੇ ਇੱਥੋਂ ਦੇ ਭੂੰਦੜੀ ਦੇ ਮੇਰੇ ਨੌਜਵਾਨ ਜਿੰਨੇ ਵੀ ਹੈਗੇ ਆ, ਜੰਗ ਸਭਾ ਦੇ ਬੱਚੇ ਆ, ਇਹਨਾਂ ਨੇ ਉਪਰਾਲਾ ਕੀਤਾ, ਸਹਿਯੋਗ ਦਿੱਤਾ, ਨਾਲ ਛਬੀਲ ਦਾ ਵੀ ਕੀਤਾ ਹੈਗਾ ਵੀ ਆਉਣ ਜਾਣਿਆਂ ਨੂੰ ਪਾਣੀ ਦਾ ਵੀ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਜਾਵੇ ਤੇ ਨਾਲ ਫਲਦਾਰ ਬੂਟੇ ਤੁਹਾਨੂੰ ਦਿਖਾ ਰਹੇ ਆ, ਪਿੱਛੇ ਸਾਰੇ ਫਲਦਾਰ ਬੂਟੇ ਲਿਆਂਦੇ ਆ, ਜੋ ਕਿ ਰੇਂਜ ਅਫਸਰ ਆ ਸਾਡੇ ਮਨਮੋਹਨ ਸਿੰਘ ਜੀ, ਉਹਨਾਂ ਨਾਲ ਰਾਤ ਹੀ ਗੱਲ ਕੀਤੀ ਸੀਗੀ। ਮੈਂ ਕਿਹਾ ਵੀ ਮੈਨੂੰ ਤਾਂ ਫਲਦਾਰ ਬੂਟੇ ਚਾਹੀਦੇ, ਮੈਂ ਕਿਸਾਨਾਂ ਦੇ ਟਿਊਬਵੈੱਲਾਂ ਤੇ ਫਲਦਾਰ ਬੂਟੇ ਲਵਾਉਣੇ ਹੈਗੇ ਆ, ਤਾਂ ਜੋ ਕਿ ਕਿਸਾਨ ਉਹਨੂੰ ਪਾਣੀ ਵੀ ਪਾਉਣਗੇ ਤੇ ਨਾਲੇ ਫਲ ਵੀ ਲੈਣਗੇ ਤੇ ਨਾਲੇ ਸਾਡਾ ਵਾਤਾਵਰਨ ਵੀ ਸਾਫ਼ ਹੋਊਗਾ। ਸੋ ਮੈਂ ਤਹਿ ਦਿਲੋਂ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਜੀ ਨੂੰ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਜਿਹੜਾ ਹੈਗਾ ਆਪਣੇ ਜਿਹੜੇ ਕਿਸਾਨਾਂ ਨਾਲ ਅਵੇਅਰ ਕਰਕੇ ਉਹਨਾਂ ਨੂੰ ਬੂਟੇ ਦੇ ਰਹੇ ਹਾਂ। ਤੇ ਅੱਜ ਇਹਨਾਂ ਦੇ ਜਿੰਨੇ ਵੀ ਅਸੀਂ ਬੂਟੇ ਦਿੱਤੇ ਜਾਣਗੇ, ਕਿਸਾਨਾਂ ਦੇ ਖੇਤਾਂ ਦੇ ਵਿੱਚ ਲੱਗ ਜਾਣਗੇ ਤੇ ਉਸ ਤੋਂ ਇਲਾਵਾ ਜਿਹੜੀ ਅਸੀਂ ਲਿਸਟ ਦਿਆਂਗੇ, ਫਿਰ ਅਸੀਂ ਡਿਮਾਂਡ ਕਰਾਂਗੇ, ਜੇ ਕਿਸਾਨਾਂ ਦੀ ਹੋਰ ਹੋਊਗੀ, ਅਸੀਂ ਪਿੰਡੋਂ ਪਿੰਡੀ ਵੀ ਜਿਹੜੇ ਹੈਗੇ ਆ ਕਿਸਾਨਾਂ ਦੇ ਟਿਊਬਵੈੱਲਾਂ ਦੇ ਬੂਟੇ ਪਹੁੰਚਾਵਾਂਗੇ। ਸੋ ਮੈਂ ਧੰਨਵਾਦ ਕਰਦਾ, ਮੈਂ ਬਤੌਰ ਖੇਤੀਬਾੜੀ ਵਿਭਾਗ ਤੋਂ ਖੇਤੀਬਾੜੀ ਵਿਸਤਾਰ ਅਫਸਰ ਡਾਕਟਰ ਸ਼ੇਰਜੀਤ ਸਿੰਘ ਮੰਡ ਆਪ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਾਰੇ ਕਿਸਾਨਾਂ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀ ਆਪਾਂ ਵੱਧ ਤੋਂ ਵੱਧ ਬੂਟੇ ਲਾਉਣੇ ਹੈਗੇ ਆ, ਜਿੱਥੇ ਸਾਡਾ ਵੀ ਉਪਰਾਲਾ ਹੋਊਗਾ, ਜਿੱਥੇ ਤੁਹਾਡੀ ਕੋਈ ਸਮਾਜ ਸੇਵਕ ਜਥੇਬੰਦੀ ਦਾ ਵੀ ਉਪਰਾਲਾ ਹੋਊਗਾ, ਉਹ ਰਲ ਮਿਲ ਕੇ ਆਪਾਂ ਸਾਰੇ ਜਿਹੜੇ ਹੈਗੇ ਆ ਬੂਟੇ ਆਪਾਂ ਇਦਾਂ ਦੇ ਲਗਾਈਏ, ਪਿੰਡੋਂ ਪਿੰਡੀ ਲਗਾਈਏ, ਜਿਹਦੇ ਨਾਲ ਸਾਡਾ ਵਾਤਾਵਰਨ ਵੀ ਸਾਫ਼ ਹੋ ਜੇ ਤੇ ਸਾਨੂੰ ਖਾਣ ਵਾਸਤੇ ਫਲ ਵੀ ਸਾਨੂੰ ਪ੍ਰਾਪਤ ਹੋ ਜਾਣ। ਸੋ ਧੰਨਵਾਦ।
ਡਾਕਟਰ ਸਾਹਿਬ, ਪਹਿਲਾਂ ਕਿੰਨੇ ਬੂਟੇ ਵੰਡ ਚੁੱਕੇ ਤੇ ਅੱਜ ਕਿੰਨੇ ਬੂਟੇ ਵੰਡ ਰਹੇ ਹੋ ਤੁਸੀਂ?
ਮੇਰਾ ਉਹਦਾ ਬਲਾਕ ਸਿੱਧਵਾਂ ਦੇ ਵਿੱਚ ਅਸੀਂ 400 ਬੂਟਾ ਪਹਿਲੋਂ ਵੰਡ ਚੁੱਕੇ ਆ। ਅੱਜ ਜਿਹੜਾ ਹੈਗਾ ਅਸੀਂ 400 ਦੇ ਨੀਅਰ ਅਬਾਊਟ ਬੂਟਾ ਇੱਥੇ ਲਿਆਂਦਾ ਵਾ ਅਲੀਗੜ੍ਹ ਨਰਸਰੀ ਤੋਂ, ਉਹ ਵੀ ਅੱਜ ਜਿਹੜਾ ਕਿਸਾਨਾਂ ਨੂੰ ਦਿੱਤਾ ਜਾਣਾ ਹੈਗਾ, ਫ੍ਰੀ ਆਫ ਕਾਸਟ ਆ। ਕਿਸਾਨਾਂ ਦੀ ਜਿਹੜੇ ਹੈਗੇ ਆ, ਅਸੀਂ ਆਪਣੀ ਸੁਪਰਵਿਜ਼ਨ ਦੇ ਵਿੱਚ ਲਗਾਵਾਂਗੇ, ਤਾਂ ਜੋ ਕਿ ਅਸੀਂ ਸਮੇਂ-ਸਮੇਂ ਉਹਨਾਂ ਨੂੰ ਵੇਖਦੇ ਵੀ ਰਵਾਂਗੇ, ਕੋਈ ਉਹਦੇ ਪ੍ਰੋਬਲਮ ਤਾਂ ਨਹੀਂ ਆ ਰਹੀ। ਸੋ ਕਿਸਾਨ ਵੀ ਸਾਰੇ ਉਤਸ਼ਾਹ ਵਾ। ਕਿਸਾਨ ਤਾਂ ਜਿਹੜੇ ਹੈਗੇ ਆ ਆਪ ਚਾਹੁੰਦੇ ਹੈਗੇ ਆ। ਮੈਂ ਚਾਹੁੰਦਾ ਸੀ ਵੀ ਕਿਸਾਨ ਜੇ ਇੱਦਾਂ ਨਾਲ ਖੜ੍ਹੇ ਆ ਤਾਂ ਸਾਡਾ ਵੀ ਜਿਹੜਾ ਹੈਗਾ ਮਨੋਬਲ ਉੱਚਾ ਹੁੰਦਾ ਵਾ, ਸਾਨੂੰ ਖੁਸ਼ੀ ਹੁੰਦੀ ਆ। ਜੇ ਕਿਸਾਨ ਆਪਣੇ ਆਪ ਆਉਂਦੇ ਆ, ਬੂਟੇ ਲੈ ਕੇ ਜਾਂਦੇ ਆ, ਤਾਂ ਕਿਸਾਨ ਆਪ ਜਿਹੜੇ ਹੈਗੇ ਆ ਉਹ ਆਪਣੇ ਖੇਤਾਂ 'ਚ ਲਗਾਉਣਗੇ ਤੇ ਮੈਂ ਸੋ ਧੰਨਵਾਦ ਕਰਦਾ ਹੈਗਾ। ਆਹ 400 ਬੂਟਾ ਜਿਹੜਾ ਹੈਗਾ ਕਿਸਾਨਾਂ ਨੂੰ ਦਿੱਤਾ ਜਾਊਗਾ, ਫ੍ਰੀ ਆਫ ਕਾਸਟ ਆ ਤੇ ਕਿਸਾਨ ਜਿਹੜੇ ਆਪਣੇ ਖੇਤਾਂ ਦੇ ਵਿੱਚ ਲਗਾਉਣਗੇ। ਧੰਨਵਾਦ।
ਜਿਨ੍ਹਾਂ ਨੇ ਭੂੰਦੜੀ ਇਲਾਕੇ ਦੇ ਵਿੱਚ ਕੀ ਆਲੇ ਦੁਆਲੇ ਦੇ ਇਲਾਕੇ ਵਿੱਚ ਵੀ ਹਰਿਆਲੀ ਲਹਿਰ ਆ ਜਿਹੜੀ ਇਹ ਵਾਤਾਵਰਨ ਨੂੰ ਬਚਾਉਣ ਲਈ ਲਹਿਰ ਇਹਨਾਂ ਨੇ ਪਹਿਲਾਂ ਤੋਂ ਵੀ ਸ਼ੁਰੂ ਕੀਤੀ ਆ, ਪਰ ਅੱਜ ਇਹਨਾਂ ਨੇ ਜਿਹੜਾ ਵਿਸ਼ੇਸ਼ ਤੌਰ ਤੇ ਕੈਂਪ ਲਾਇਆ, ਬਹੁਤ ਵੱਡੀ ਗੱਲ ਆ। ਅੱਜ ਇਸ ਕੈਂਪ ਦੌਰਾਨ ਸਾਡੇ ਕੋਲੇ ਵੱਡੀ ਗਿਣਤੀ ਵਿੱਚ ਕਿਸਾਨ ਅਤੇ ਹੋਰ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਨੇ, ਜਿਨ੍ਹਾਂ ਵਿੱਚ ਸਾਡੇ ਵਿਸ਼ੇਸ਼ ਮਹਿਮਾਨ ਸੰਤ ਬਾਬਾ ਸੀਚੇਵਾਲ ਦੇ ਜੀ ਦੇ ਪ੍ਰੇਰਨਾ ਸਦਕਾ ਸਾਡੇ ਕੋਲੇ ਸਾਬਕਾ ਸਰਪੰਚ ਮੇਵਾ ਸਿੰਘ ਜੀ ਸਲੇਮਪੁਰ ਪਹੁੰਚੇ ਨੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮੈਂ ਇਹ ਕਹੂੰਗਾ ਵੀ ਵਾਤਾਵਰਨ ਸੰਬੰਧੀ ਸਰਦਾਰ ਮੇਵਾ ਸਿੰਘ ਜੀ ਵੀ ਸਾਨੂੰ ਕੁਝ ਚਾਰ ਸ਼ਬਦ ਬੋਲਣ। ਸਰਦਾਰ ਮੇਵਾ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਸੇਵਕ ਕੋ ਸੇਵਾ ਬਣਾਈ, ਹੁਕਮ ਗੁਰੂ ਪਰਮ ਪਾਈ। ਇਹ ਜਿਹੜੀ ਸੇਵਾ ਰੁੱਖ ਲਗਾਉਣ ਦੀ ਸੇਵਾ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਆ, ਇਹ ਇੱਕ ਬਹੁਤ ਵੱਡੀ ਸੇਵਾ ਵਾ। ਜੋ ਰੁੱਖ ਨੇ, ਰੁੱਖ ਦਾ ਤੇ ਮਨੁੱਖ ਦਾ ਸਦੀਆਂ ਦਾ ਰਿਸ਼ਤਾ ਔਰ ਸਦੀਆਂ ਤੱਕ ਇਸ ਨੇ ਚੱਲਦੇ ਰਹਿਣਾ। ਰੁੱਖ ਸਾਨੂੰ ਸਾਡੇ ਸਾਹ ਰਗ ਨੇ, ਰੁੱਖ ਹਮੇਸ਼ਾ ਸਾਨੂੰ ਸਾਹ ਪ੍ਰਦਾਨ ਕਰਦੇ ਨੇ। 24 ਘੰਟੇ ਸਾਨੂੰ ਜੋ ਵੀ ਸਾਨੂੰ ਆਕਸੀਜਨ ਮਿਲਦੀ ਆ, ਇਹ ਰੁੱਖਾਂ ਤੋਂ ਪ੍ਰਾਪਤ ਹੁੰਦੀ ਆ। ਮੈਂ ਬਾਹਲਾ ਲੰਬਾ ਨਹੀਂ ਕਹਿੰਦਾ ਹੋਇਆ, ਇਹ ਇੱਕ ਅਪੀਲ ਕਰਦਾ ਹਰ ਇੱਕ ਕਿਸਾਨ ਨੂੰ ਵੀ ਜੋ ਪੰਜਾਬ ਸਰਕਾਰ ਨੇ ਹਰੇਕ ਮੋਟਰ ਉੱਤੇ 3 ਬੂਟੇ ਲਾਉਣ ਦੀ ਆਗਾਜ਼ ਜੋ ਕੀਤਾ ਗਿਆ ਸੀ ਪਿੰਡ ਸਲੇਮਪੁਰ ਤੋਂ, ਮੰਤਰੀ ਸਾਹਿਬ ਆਪ ਉਚੇਚੇ ਤੌਰ 'ਤੇ ਪਹੁੰਚੇ ਸੀ। ਉਸ ਮੁਹਿੰਮ ਦੇ ਤਹਿਤ ਸਾਰੇ ਕਿਸਾਨਾਂ ਨੂੰ ਅਪੀਲ ਕਰਦਾ ਵੀ ਫਲਦਾਰ ਬੂਟੇ 3 ਤੋਂ ਲੈ ਕੇ 5 ਤੱਕ ਹਰੇਕ ਮੋਟਰ 'ਤੇ ਲਗਾਏ ਜਾਣ, ਤਾਂ ਕਿ ਸਾਨੂੰ ਫਲ ਵੀ ਪ੍ਰਾਪਤ ਹੋਣ, ਛਾਂ ਵੀ ਪ੍ਰਾਪਤ ਹੋਵੇ ਤੇ ਸਾਨੂੰ ਆਕਸੀਜਨ ਵੀ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਕ ਲਓ ਜੀ, ਰੋਕ ਲਓ, ਠੰਡਾ ਮਿੱਠਾ ਜਲ ਛਕ ਲਓ ਜੀ।
ਚਲੋ ਬਣਾ ਕੇ YouTube।
ਆਉਂਦੇ ਜਾਂਦੇ ਰਾਹੀਆਂ ਨੂੰ, ਭੈਣਾਂ ਤੇ ਭਾਈਆਂ ਨੂੰ ਜਲ ਛਕਾ ਰਹੇ ਨੇ ਨੌਜਵਾਨ ਵੀਰ। ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਲਾਗੇ ਕਿਸਾਨ ਸਿਖਲਾਈ ਕੈਂਪ ਵੀ ਲੱਗਾ ਹੋਇਆ।
ਰੋਕ ਕੇ ਜੀ, ਰੋਕ ਕੇ। ਕੋਟ ਮਾਨ ਵਾਲਿਓ ਰੁਕ ਜਾਓ, ਜੇ ਠੰਡਾ ਮਿੱਠਾ ਜਲ ਛਕ ਜਾਓ ਮੇਰਾ ਵੀਰ। ਪਿੱਛੇ ਆਵੋ ਵੀ, ਪਿੱਛੇ ਸੇਵਾਦਾਰੋ।